ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਆਪ ਸਭ ਦਾ Brief Punjab channel ਵਿੱਚ। ਦੋਸਤੋ, ਲੋਕਾਂ ਨਾਲ ਧੋਖਾਧੜੀ ਕਰਨ ਵਾਲੇ ਅਤੇ ਆਮ ਜਨਤਾ ਨੂੰ ਲੁੱਟਣ ਵਾਲੇ ਪਖੰਡੀ ਬਾਬਿਆਂ ਬਾਰੇ ਅਸੀਂ ਆਏ ਦਿਨ ਹੀ ਕੋਈ ਨਾ ਕੋਈ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਸਾਰੇ ਬਾਬਿਆਂ ਦੀ ਇੱਕੋ ਹੀ ਕਹਾਣੀ ਹੁੰਦੀ ਹੈ ਕਿ ਕਿਵੇਂ ਪਹਿਲਾਂ ਇਹ ਧਰਮ ਦੀ ਆੜ ਵਿੱਚ ਆਪਣੇ ਭਗਤਾਂ ਨੂੰ ਜੋੜਦੇ ਹਨ ਤੇ ਫਿਰ ਸਿਆਸਤ ਦੀ ਆੜ ਵਿੱਚ ਅਰਬਾਂ ਖਰਬਾਂ ਦੇ ਮਾਲਕ ਬਣ ਜਾਂਦੇ ਹਨ। ਅਜਿਹਾ ਹੀ ਭਾਰਤ ਦਾ ਇੱਕ ਬਹੁਤ ਵੱਡਾ ਢੋਂਗੀ ਬਾਬਾ ਹੈ, ਜਿਸ ਦਾ ਨਾਮ ਹੈ Swami ramdev, ਜਿਸ ਨੂੰ ਯੋਗ ਗੁਰੂ ਵੀ ਕਹਿੰਦੇ ਹਨ। ਵੇਖਣ ਨੂੰ ਇਹ ਬਾਬਾ ਸਿੱਧਾ ਸਾਦਾ ਅਤੇ ਰੱਬ ਦਾ ਭਗਤ ਹਮੇਸ਼ਾ ਹੱਸਦਾ ਰਹਿਣ ਵਾਲਾ ਲੱਗਦਾ, ਪਰ ਜਦੋਂ ਤੁਸੀਂ ਇਸ ਦੇ ਕਾਲੇ ਕਾਰਨਾਮੇ ਸੁਣੋਗੇ ਕਿ ਕਿਵੇਂ ਇਸ ਨੇ ਸਿਆਸਤ ਦੀ ਆੜ ਲੈ ਕੇ ਅਰਬਾਂ ਖਰਬਾਂ ਦਾ ਕਾਰੋਬਾਰ ਸ਼ੁਰੂ ਕੀਤਾ ਅਤੇ ਕਿਹੜੇ-ਕਿਹੜੇ ਤਰੀਕੇ ਨਾਲ ਇਸ ਨੇ ਦੇਸ਼ ਦੇ ਲੋਕਾਂ ਦਾ ਪੈਸਾ ਲੁੱਟਿਆ ਅਤੇ ਆਮ ਜਨਤਾ ਨੂੰ ਕੰਗਾਲ ਕੀਤਾ, ਜਦੋਂ ਤੁਸੀਂ ਵੀ ਇਸ ਦੇ ਅਜਿਹੇ ਕਾਲੇ ਕਾਰਨਾਮੇ ਸੁਣੋਗੇ ਤਾਂ ਤੁਹਾਡੇ ਹੋਸ਼ ਉੱਡ ਜਾਣਗੇ ਅਤੇ ਪੈਰੋਂ ਹੇਠੋਂ ਜ਼ਮੀਨ ਖਿਸਕ ਜਾਵੇਗੀ। ਅੱਜ ਦੀ ਵੀਡੀਓ ਵਿੱਚ ਅਸੀਂ ਖੋਲਾਂਗੇ ਬਾਬਾ ਰਾਮਦੇਵ ਦਾ ਕਾਲਾ ਚਿੱਠਾ ਅਤੇ ਸਾਰੇ ਇਲਜ਼ਾਮਾਂ ਦੇ ਸਬੂਤ ਵੀ ਤੁਹਾਨੂੰ ਨਾਲ ਦੇਵਾਂਗੇ। ਸੋ ਕਿਰਪਾ ਕਰਕੇ ਅਖੀਰ ਤੱਕ ਜ਼ਰੂਰ ਦੇਖਿਓ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਅਜਿਹੇ ਢੋਂਗੀਆਂ ਬਾਰੇ ਆਮ ਭੋਲੀ ਭਾਲੀ ਜਨਤਾ ਵੀ ਜਾਣੂ ਹੋ ਸਕੇ ਅਤੇ ਉਹਨਾਂ ਦੀ ਲੁੱਟ ਖਸੁੱਟ ਬੰਦ ਹੋ ਸਕੇ। ਸੋ ਆਓ ਹੁਣ ਵੀਡੀਓ ਅੱਗੇ ਸ਼ੁਰੂ ਕਰਦੇ ਹਾਂ। ਤੁਸੀਂ ਇਹ ਗੱਲ ਤਾਂ ਸਾਰੇ ਜਾਣਦੇ ਹੋਵੋਗੇ ਕਿ ਬਾਬਾ ਰਾਮਦੇਵ ਦਾ ਪਤੰਜਲੀ ਨਾਮ ਦਾ ਇੱਕ ਬ੍ਰਾਂਡ ਬਣਾਇਆ ਹੋਇਆ ਹੈ। ਇਹ ਬ੍ਰਾਂਡ, ਇਹ ਕੰਪਨੀ ਇਸ ਤਰੀਕੇ ਨਾਲ ਬਣਾਈ ਗਈ ਹੈ ਕਿ ਇਸ ਵਿੱਚ ਧਰਮ, ਰਾਜਨੀਤੀ ਅਤੇ ਬਿਜ਼ਨਸ ਸਾਰਾ ਕੁਝ ਬੜੇ ਹੀ ਤਰੀਕੇ ਨਾਲ ਸੈੱਟ ਕੀਤਾ ਹੋਇਆ। ਤੁਹਾਡੇ ਵਿੱਚੋਂ ਬਹੁਤੇ ਸ਼ਾਇਦ ਇਹ ਨਾ ਜਾਣਦੇ ਹੋਣ ਕਿ ਰਾਮਦੇਵ ਨੂੰ ਸਲਵਾਰ ਵਾਲਾ ਬਾਬਾ ਵੀ ਕਿਹਾ ਜਾਂਦਾ। ਉਹ ਇਸ ਕਰਕੇ ਕਿਹਾ ਜਾਂਦਾ ਹੈ ਕਿ ਭਾਰਤ ਵਿੱਚ ਜਦੋਂ ਕਾਂਗਰਸ ਦੀ ਸਰਕਾਰ ਸੀ ਤਾਂ ਇਸ ਨੇ ਭ੍ਰਿਸ਼ਟਾਚਾਰ ਦੇ ਵਿਰੁੱਧ ਇੱਕ ਮੋਰਚਾ ਖੋਲ੍ਹਿਆ ਹੋਇਆ ਸੀ ਕਿ ਅਸੀਂ ਪੈਟਰੋਲ 20 ਰੁਪਏ ਕਰਾਂਗੇ, ਕਾਲਾ ਧਨ ਵਾਪਸ ਲਿਆਵਾਂਗੇ। ਇਹਨਾਂ ਮੰਗਾਂ ਨੂੰ ਲੈ ਕੇ ਬਾਬਾ ਰਾਮਦੇਵ ਇੱਕ ਵਾਰ ਦਿੱਲੀ ਜੰਤਰ ਮੰਤਰ ਵਾਲੇ ਸਥਾਨ ਤੇ ਧਰਨਾ ਲਾ ਕੇ ਬੈਠ ਗਿਆ। ਉਸ ਧਰਨੇ ਉੱਤੇ ਜਦੋਂ ਸਰਕਾਰ ਨੇ ਕਾਰਵਾਈ ਕੀਤੀ ਤਾਂ ਗ੍ਰਿਫਤਾਰ ਹੋਣ ਦੇ ਡਰ ਤੋਂ ਇਹ ਬਾਬਾ ਇੱਕ ਔਰਤ ਦੀ ਸਲਵਾਰ ਪਾ ਕੇ ਇੱਕ ਜਨਾਨੀ ਬਣ ਕੇ ਪੁਲਿਸ ਤੋਂ ਬਚ ਕੇ ਭੱਜਿਆ ਸੀ। ਉਸ ਵੇਲੇ ਬਾਬੇ ਦੇ ਉੱਤੇ ਵੀ ਭ੍ਰਿਸ਼ਟਾਚਾਰ ਦੇ ਆਪਣੇ ਉੱਤੇ ਇਲਜ਼ਾਮ ਲੱਗੇ ਸਨ। 2011 ਵਿੱਚ ਇਸ ਬਾਬੇ ਉੱਤੇ ਇਹ ਆਰੋਪ ਲੱਗਾ ਸੀ ਕਿ ਹਿਮਾਚਲ ਪ੍ਰਦੇਸ਼ ਦੀ ਸਰਕਾਰ ਨੇ ਇਸ ਨੂੰ ਕਈ ਸੌ ਕਰੋੜ ਦੀਆਂ ਜ਼ਮੀਨਾਂ ਸਿਰਫ 28 ਕਰੋੜ ਰੁਪਏ ਵਿੱਚ ਹੀ ਦੇ ਦਿੱਤੀ ਹੈ, ਜੋ ਕਿ ਇੱਕ ਤਰ੍ਹਾਂ ਦੇ ਕੌਡੀਆਂ ਦੇ ਭਾਅ ਹੀ ਸੀ, ਜਿਸ ਦਾ ਇੱਕ ਕਿੱਲੇ ਦਾ ਮੁੱਲ ਸਿਰਫ 100 ਕੁ ਰੁਪਏ ਹੀ ਬਣਦਾ ਸੀ। ਅਜਿਹਾ ਹਿਮਾਚਲ ਸਰਕਾਰ ਨੇ ਇਸ ਕਰਕੇ ਕੀਤਾ ਕਿਉਂਕਿ ਉਸ ਵਕਤ ਇਹ ਬਾਬਾ ਖੁੱਲ੍ਹੇਆਮ ਬੀਜੇਪੀ ਦੀ ਸਪੋਰਟ ਅਤੇ ਉਸ ਦਾ ਪ੍ਰਚਾਰ ਕਰਦਾ ਸੀ, ਜਿਸ ਦਾ ਇਨਾਮ ਸਰਕਾਰ ਨੇ ਉਸ ਨੂੰ ਜ਼ਮੀਨਾਂ ਦੇ ਰੂਪ ਵਿੱਚ ਦਿੱਤਾ। ਪਿਛਲੇ ਕੁਝ ਦਿਨ ਪਹਿਲਾਂ ਹੀ ਸੁਪਰੀਮ ਕੋਰਟ ਨੇ ਬਾਬਾ ਰਾਮਦੇਵ ਦੇ ਇੱਕ ਕੇਸ ਦੀ ਸੁਣਵਾਈ ਵਿੱਚ ਸਪਸ਼ਟ ਅਤੇ ਸਖਤ ਸ਼ਬਦਾਂ ਵਿੱਚ ਕਿਹਾ ਕਿ ਤੂੰ ਆਪਣਾ ਫਰਜ਼ੀ ਕਾਰੋਬਾਰ ਬੰਦ ਕਰ ਦੇ ਅਤੇ ਇਸ ਦੇ ਇੱਕ ਪ੍ਰੋਡਕਟ ਉੱਤੇ 1-1 ਕਰੋੜ ਰੁਪਏ ਦਾ ਜੁਰਮਾਨਾ ਲਗਾਇਆ ਗਿਆ ਹੈ। ਇਹ ਮਸਲਾ ਉਦੋਂ ਸ਼ੁਰੂ ਹੋਇਆ, ਸ਼ਾਇਦ ਤੁਹਾਨੂੰ ਯਾਦ ਹੋਵੇ, ਜਦੋਂ ਕਰੋਨਾ ਵੇਲੇ ਬਾਬਾ ਰਾਮਦੇਵ ਨੇ ਪਤੰਜਲੀ ਦੀ ਇੱਕ ਦਵਾਈ ਲੈ ਕੇ ਇਹ ਦਾਅਵਾ ਕੀਤਾ ਸੀ ਕਿ ਮੇਰੀ ਇਹ ਦਵਾਈ ਕਰੋਨਾ ਨੂੰ ਜੜ੍ਹ ਤੋਂ ਖਤਮ ਕਰ ਦਿਊ। ਹਾਲਾਂਕਿ ਉਸ ਵਕਤ ਪੂਰੀ ਦੁਨੀਆ ਦੇ ਵਿੱਚ ਕਰੋਨਾ ਦੀ ਕੋਈ ਦਵਾਈ ਨਹੀਂ ਸੀ ਬਣੀ, ਪੂਰੀ ਦੁਨੀਆ ਵਿੱਚ ਲੋਕਡਾਊਨ ਲੱਗਾ ਹੋਇਆ ਸੀ, ਲੋਕ ਘਰਾਂ ਵਿੱਚ ਤੜੇ ਬੈਠੇ ਸਨ, ਲੱਖਾਂ ਲੋਕ ਮਰ ਰਹੇ ਸਨ। ਤਾਂ ਉਸ ਵਕਤ ਬਾਬਾ ਰਾਮਦੇਵ ਨੇ ਪੈਸੇ ਕਮਾਉਣ ਲਈ ਝੂਠ ਬੋਲਿਆ। ਇਹ ਬਾਬਾ ਰਾਮਦੇਵ ਕੋਰੋਨਿਲ ਨਾਮ ਦੀ ਇੱਕ ਦਵਾਈ, ਇੱਕ ਛੋਟੀ ਜਿਹੀ ਸੀਸੀ ਲੈ ਕੇ ਆਇਆ ਅਤੇ ਇਸ ਨੇ ਟੀਵੀ ਉੱਤੇ ਐਡਾਂ ਦਿੱਤੀਆਂ ਕਿ ਇਹ ਦਵਾਈ ਕਰੋਨਾ ਨੂੰ ਜੜ੍ਹ ਤੋਂ ਖਤਮ ਕਰ ਦਿੰਦੀ ਹੈ। ਇਹੀ ਨਹੀਂ, ਉਸ ਵਕਤ ਭਾਰਤ ਸਰਕਾਰ ਦੇ ਕਈ ਕੇਂਦਰੀ ਮੰਤਰੀਆਂ ਨੇ ਵੀ ਬਾਬੇ ਦੀ ਇਸ ਦਵਾਈ ਦੀ ਪ੍ਰੈਸ ਕਾਨਫਰੰਸਾਂ ਕਰਕੇ ਮਸ਼ਹੂਰੀ ਕੀਤੀ ਸੀ, ਉਹ ਵੀ ਕਿਸੇ ਤਰ੍ਹਾਂ ਦਾ ਕੋਈ ਪ੍ਰਯੋਗ ਕੀਤੇ ਬਿਨਾਂ, ਕੋਈ ਟਰਾਇਲ ਚਲਾਏ ਬਿਨਾਂ। ਹਾਲਾਂਕਿ ਇਸ ਤੋਂ ਬਾਅਦ ਵੱਡੀਆਂ ਵੱਡੀਆਂ ਬਿਮਾਰੀਆਂ ਜਿਵੇਂ ਕੈਂਸਰ, ਡਾਇਬਟੀਜ਼, ਬੀਪੀ ਆਦਿ ਨੂੰ ਠੀਕ ਕਰਨ ਦਾ ਵੀ ਦਾਅਵਾ ਬਾਬਾ ਰਾਮਦੇਵ ਸਮੇਂ-ਸਮੇਂ ਉੱਤੇ ਕਰਦਾ ਰਿਹਾ ਹੈ, ਜੋ ਕਿ ਸਰਾਸਰ ਝੂਠ ਸੀ। ਇਹ ਝੂਠ ਬਾਬਾ ਰਾਮਦੇਵ ਸਿਰਫ ਤੇ ਸਿਰਫ ਪੈਸੇ ਕਮਾਉਣ ਲਈ ਬੋਲਦਾ ਸੀ। ਦੁਨੀਆ ਦੀ ਐਸੀ ਕੋਈ ਵੀ ਬਿਮਾਰੀ ਨਹੀਂ ਜਿਸ ਦਾ ਹੱਲ ਇਲਾਜ ਬਾਬਾ ਰਾਮਦੇਵ ਨਾ ਕਰਦਾ ਹੋਵੇ। ਕਰੋਨਾ ਵਾਲੀ ਦਵਾਈ ਕੋਰੋਨਿਲ ਬਹੁਤ ਕਰੋਨਾ ਪੀੜਤਾਂ ਨੇ ਲਈ, ਜਿਸ ਦਾ ਫਾਇਦਾ ਤਾਂ ਕਿਸੇ ਨੂੰ ਕੀ ਹੋਣਾ ਸੀ, ਸਗੋਂ ਉਹਨਾਂ ਦੀ ਹਾਲਤ ਦਵਾਈ ਪੀਣ ਨਾਲ ਇੰਨੀ ਖਰਾਬ ਹੋ ਗਈ ਸੀ ਕਿ ਉਹਨਾਂ ਨੂੰ ਹਸਪਤਾਲ ਵਿੱਚ ਦਾਖਲ ਹੋਣਾ ਪਿਆ ਸੀ। IMA, Indian medical association, ਡਾਕਟਰਾਂ ਦੀ ਇਸ ਯੂਨੀਅਨ ਨੇ ਸੁਪਰੀਮ ਕੋਰਟ ਵਿੱਚ ਉਸ ਵਕਤ ਬਾਬਾ ਰਾਮਦੇਵ ਉੱਤੇ ਇੱਕ ਕੇਸ ਕੀਤਾ ਸੀ ਕਿ ਬਾਬਾ ਰਾਮਦੇਵ ਲੋਕਾਂ ਨੂੰ ਝੂਠ ਬੋਲ ਕੇ ਵਰਗਲਾ ਰਿਹਾ ਹੈ। ਇਸ ਤੋਂ ਬਾਅਦ ਜਦੋਂ ਕੇਸ ਦੀ ਸੁਣਵਾਈ ਹੋਈ ਤਾਂ ਸੁਪਰੀਮ ਕੋਰਟ ਦੇ ਦੋ ਜੱਜਾਂ ਨੇ ਇਹ ਸਟੇਟਮੈਂਟ ਦਿੱਤੀ ਸੀ ਕਿ ਬਾਬਾ ਰਾਮਦੇਵ ਟੀਵੀ ਦੇ ਵਿਗਿਆਪਨਾਂ ਵਿੱਚ ਜਿੰਨੀਆਂ ਵੀ ਬਿਮਾਰੀਆਂ ਠੀਕ ਕਰਨ ਦੇ ਦਾਅਵੇ ਕਰਦਾ ਹੈ, ਉਹ ਸਾਰੇ ਦੇ ਸਾਰੇ ਫਰਜ਼ੀ ਹਨ। ਜੱਜਾਂ ਨੇ ਇੱਥੋਂ ਤੱਕ ਕਿਹਾ ਸੀ ਕਿ ਬਾਬਾ ਰਾਮਦੇਵ ਆਯੁਰਵੈਦਿਕ ਦੇ ਨਾਮ ਉੱਤੇ ਲੋਕਾਂ ਨੂੰ ਬੇਵਕੂਫ ਬਣਾ ਰਿਹਾ ਹੈ। ਸੁਪਰੀਮ ਕੋਰਟ ਤੋਂ ਇਲਾਵਾ ਕੇਰਲਾ ਹਾਈ ਕੋਰਟ ਨੇ ਵੀ ਬਾਬਾ ਰਾਮਦੇਵ ਦੇ ਜਿੰਨੇ ਵੀ ਟੀਵੀ ਵਿਗਿਆਪਨ ਸਨ, ਉਹ ਸਾਰੇ ਫਰਜ਼ੀ ਅਤੇ ਝੂਠੇ ਦੱਸੇ ਸਨ। ਅਗਸਤ 2022 ਵਿੱਚ ਹਰਿਦੁਆਰ ਦੇ ਨੇੜੇ ਬਹੁਤ ਸਾਰੀ ਜ਼ਮੀਨ ਸੀ, ਜੋ ਕਿ ਗਰੀਬ ਲੋਕ ਉਸ ਤੇ ਮਾੜੀ ਮੋਟੀ ਖੇਤੀਬਾੜੀ ਕਰਦੇ ਸਨ। ਕਾਨੂੰਨੀ ਤੌਰ ਤੇ ਮਾਲਕ ਵੀ ਉਹੀ ਦਲਿਤ ਲੋਕ ਸਨ। ਇਸ ਜ਼ਮੀਨ ਲਈ ਸਰਕਾਰ ਨੇ ਪਹਿਲਾਂ ਇੱਕ ਕਾਨੂੰਨ ਬਣਾਇਆ ਹੋਇਆ ਸੀ ਕਿ ਇਹ ਜ਼ਮੀਨ ਇੱਕ ਦਲਿਤ ਦੂਜੇ ਦਲਿਤ ਨੂੰ ਹੀ ਵੇਚ ਸਕਦਾ, ਹੋਰ ਕਿਸੇ ਜਾਤ ਨੂੰ ਨਹੀਂ ਵੇਚ ਸਕਦਾ। ਇਹਨਾਂ ਸਾਰੇ ਕਾਨੂੰਨਾਂ ਨੂੰ ਛਿੱਕੇ ਉੱਤੇ ਟੰਗ ਕੇ ਬਾਬਾ ਰਾਮਦੇਵ ਨੇ ਸਾਰੀ ਜ਼ਮੀਨ ਸਸਤੇ ਰੇਟ ਉੱਤੇ ਆਪਣੇ ਨਾਮ ਕਰਵਾ ਲਈ ਸੀ। ਇਹੀ ਨਹੀਂ, ਹਾਰਾਵਾਲੀ ਦੇ ਆਸ-ਪਾਸ 60,000 ਏਕੜ ਦੇ ਜੰਗਲ ਸਨ, ਜਿਨ੍ਹਾਂ ਦੀ ਨਿਗਰਾਨੀ ਸੁਪਰੀਮ ਕੋਰਟ ਨੇ ਲਈ ਸੀ ਕਿ ਇਸ ਦੀ ਸਾਂਭ ਸੰਭਾਲ ਕਰਨੀ ਹੈ, ਕਿਉਂਕਿ ਭਾਰਤ ਦੇ ਵਿੱਚ ਜੰਗਲ ਖਤਮ ਹੋ ਰਹੇ ਹਨ।
ਪਰ ਇਹ ਸਾਰੀ ਦੀ ਸਾਰੀ 60,000 ਏਕੜ ਜ਼ਮੀਨ ਵੀ ਬਾਬਾ ramdev ਨੇ ਆਪਣੇ ਨਾਮ ਕਰਵਾ ਲਈ ਅਤੇ ਇੱਥੇ ਆਪਣੇ ਕਾਰੋਬਾਰ ਕਰ ਰਿਹਾ ਹੈ। ਇਸ ਜ਼ਮੀਨ ਨੂੰ ਬਾਬੇ ਦੇ ਨਾਮ ਕਰਨ ਲਈ ਹਰਿਆਣਾ ਸਰਕਾਰ ਨੇ ਕਾਨੂੰਨ ਹੀ ਬਦਲ ਦਿੱਤਾ ਸੀ। ਇਹ ਬਾਬਾ ramdev ਉਹੀ ਹੈ ਜਿਹੜਾ 2014 ਤੋਂ ਪਹਿਲਾਂ ਹਰੇਕ ਨਿਊਜ਼ ਚੈਨਲ ਨੂੰ ਇਹ ਇੰਟਰਵਿਊ ਦਿੰਦਾ ਹੁੰਦਾ ਸੀ ਕਿ ਕਾਲਾ ਧਨ ਭਾਰਤ ਆਵੇਗਾ, ਹਰੇਕ ਬੰਦੇ ਦੇ ਖਾਤੇ ਵਿੱਚ 15-15 ਲੱਖ ਰੁਪਏ ਆਉਣਗੇ, ਸਿਲੰਡਰ 300 ਰੁਪਏ ਮਿਲੂਗਾ, ਪੈਟਰੋਲ 20 ਰੁਪਏ ਮਿਲੇਗਾ। ਪਰ ਜਦੋਂ ਇਸ ਦੀ ਸਰਕਾਰ ਆਈ ਤਾਂ ਉਸ ਤੋਂ ਬਾਅਦ ਇਸ ਨੇ ਕਦੀ ਵੀ ਕਿਸੇ ਨੂੰ ਕੋਈ ਇੱਕ ਵੀ ਇੰਟਰਵਿਊ ਨਹੀਂ ਦਿੱਤੀ ਅਤੇ ਹਮੇਸ਼ਾ ਹੀ ਮੀਡੀਆ ਤੋਂ ਲੁਕਦਾ ਰਹਿੰਦਾ। ਹੈਰਾਨੀ ਦੀ ਗੱਲ ਇਹ ਹੈ ਕਿ ਜਿਹੜੇ ਕਾਲੇ ਧਨ ਵਾਪਸ ਲਿਆਉਣ ਦੀ ਬਾਬਾ ਗੱਲ ਕਰਦਾ ਹੈ, ਉਸ ਦਾ ਸਭ ਤੋਂ ਵੱਧ ਪੈਸਾ ਅੱਜ ਸਵਿਸ ਬੈਂਕ ਵਿੱਚ ਜਮ੍ਹਾਂ ਹੋਇਆ ਹੈ। ਇਸ ਬਾਰੇ ਇੱਕ ਅਖਬਾਰ ਨੇ ਖੁਲਾਸਾ ਕੀਤਾ ਕਿ 2014 ਤੋਂ ਬਾਅਦ ਜਿਹੜਾ ਪੈਸਾ ਸਵਿਸ ਬੈਂਕ ਵਿੱਚ ਜਮ੍ਹਾਂ ਹੋਇਆ ਹੈ ਭਾਰਤ ਦਾ, ਉਦੋਂ ਪਹਿਲਾਂ ਇਸ ਤੋਂ ਇਹ ਪਹਿਲਾਂ ਸਾਲਾਂ ਵਿੱਚ ਇੰਨਾ ਕਦੇ ਵੀ ਜਮ੍ਹਾਂ ਨਹੀਂ ਸੀ ਹੋਇਆ ਜਿੰਨਾ ਇਹਨਾਂ ਸਾਲਾਂ ਵਿੱਚ ਹੋਇਆ। ਕਾਲਾ ਧਨ ਇਹਨਾਂ ਨੇ ਵਾਪਸ ਤਾਂ ਕੀ ਲਿਆਉਣਾ ਸੀ, ਸਗੋਂ ਹੋਰ ਭਾਰਤ ਦਾ ਪੈਸਾ ਇਹ ਉਹ ਸਵਿਸ ਬੈਂਕ ਦੇ ਵਿੱਚ ਲਿਜਾ ਰਹੇ ਹਨ। ਅੱਜ ਬਾਬਾ ramdev ਦੀ ਇਹ ਕੰਪਨੀ ਪਤੰਜਲੀ ਦੁਨੀਆ ਦੀਆਂ ਸਭ ਤੋਂ ਵੱਡੀਆਂ ਟੌਪ ਦੀਆਂ 10 ਕੰਪਨੀਆਂ ਦੇ ਵਿੱਚ ਆਉਂਦੀ ਹੈ, ਜਿਸ ਦਾ ਅਰਬਾਂ ਖਰਬਾਂ ਰੁਪਏ ਦਾ ਟਰਨਓਵਰ ਹੈ ਤੇ ਇਹ ਸਿਰਫ ਬਣਿਆ 4-5 ਸਾਲਾਂ ਦੇ ਵਿੱਚ ਹੀ ਬਣ ਗਿਆ, ਨਹੀਂ ਤੇ ਕਈ ਕੰਪਨੀਆਂ ਨੂੰ ਸਾਰੀ ਸਾਰੀ ਉਮਰ ਲੰਘ ਜਾਂਦੀ ਹੈ ਕਿ ਇਸ ਉੱਚੇ ਮੁਕਾਮ ਉੱਤੇ ਪਹੁੰਚਣ ਲਈ। ਪਰ ਬਾਬਾ ramdev ਨੇ ਕਿਵੇਂ ਟੀਵੀ ਉੱਤੇ ਰਾਜਨੀਤੀ ਅਤੇ ਧਰਮ ਦੀ ਆੜ ਵਿੱਚ ਆਪਣਾ ਕਾਰੋਬਾਰ ਕੀਤਾ ਅਤੇ ਕਿਵੇਂ ਆਪਣੇ ਕਾਰੋਬਾਰ ਨੂੰ ਖਰਬਾਂ ਤੱਕ ਲੈ ਗਿਆ, ਇਹ ਇਸ ਤੋਂ ਤੁਸੀਂ ਸਾਰੇ ਭਲੀ ਭਾਂਤੀ ਜਾਣੂ ਹੀ ਹੋ। ਸੁਪਰੀਮ ਕੋਰਟ ਵੱਲੋਂ ਆਈ ਬਾਬੇ ਉੱਤੇ ਇਸ ਟਿੱਪਣੀ ਤੋਂ ਬਾਅਦ ਸ਼ਾਇਦ ਟੀਵੀ ਵਿਗਿਆਪਨਾਂ ਉੱਤੇ ਬਾਬੇ ਦੇ ਇਹਨਾਂ ਝੂਠਾਂ ਉੱਤੇ ਥੋੜ੍ਹੀ ਬਾਹਲੀ ਕੋਈ ਰੋਕ ਲੱਗ ਸਕੇ। ਸੋ ਦੋਸਤੋ, ਇਹ ਸੀ ਬਾਬਾ ramdev ਪਖੰਡੀ ਦਾ ਕਾਲਾ ਚਿੱਠਾ ਅਤੇ ਇਸ ਦੇ ਕਾਲੇ ਕਾਰਨਾਮੇ। ਬਚੋ ਇਹਨਾਂ ਤੋਂ, ਪਖੰਡੀਆਂ ਤੋਂ। ਕੋਈ ਵੀ ਬਾਬਾ ਜਿਹੜਾ ਅੱਜ ਮਿੱਠੀਆਂ ਮਿੱਠੀਆਂ ਗੱਲਾਂ ਕਰਦਾ ਹੈ, ਧਰਮ ਦਾ ਲੋਕਾਂ ਨੂੰ ਗਿਆਨ ਦਿੰਦਾ ਹੈ, ਧਰਮ ਦੇ ਡਰਾਵੇ ਦਿੰਦਾ ਹੈ, ਉਸ ਦਾ ਮਕਸਦ ਸਿਰਫ ਤੇ ਸਿਰਫ ਪੈਸਾ ਹੁੰਦਾ ਹੈ। ਜਦੋਂ ਉਸਦੇ ਭਗਤਾਂ ਦੀ ਗਿਣਤੀ ਵੱਧ ਜਾਂਦੀ ਤੇ ਉਸ ਤੋਂ ਬਾਅਦ ਉਸ ਨੂੰ ਰਾਜਨੀਤੀ ਦਾ ਸਹਾਰਾ ਮਿਲ ਜਾਂਦਾ ਤੇ ਜਿਸ ਦੇ ਕਾਰਨ ਉਸਦੀ ਲੁੱਟ ਖਸੁੱਟ ਕਰਨ ਦੀ ਉਸ ਨੂੰ ਖੁੱਲ੍ਹ ਮਿਲ ਜਾਂਦੀ ਹੈ। ਲੋੜ ਹੈ ਅੱਜ ਦੇ ਸਮੇਂ ਵਿੱਚ ਇਹਨਾਂ ਪਖੰਡੀਆਂ ਤੋਂ, ਇਹਨਾਂ ਢੋਂਗੀਆਂ ਤੋਂ ਬਚਣ ਦੀ ਤੇ ਇਹਨਾਂ ਨੂੰ ਪਛਾਣਨ ਦੀ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।